सब जानते हैं कि पूरी दुनिया में भगवान कृष्ण का जन्म उत्सव बहुत ही उत्सव से मनाया जाता है ऐसे ही हम पिछले 11 साल से बहुत कोशिश करते हैं कि पूरा साल हम इंतजार करते हैं कि लाला का जन्मदिन कैसे मनाएं और हमारी पूरी टीम सब लोगों के साथ जो भी यहाँ दर्शन करने आते हैं सब बहुत ही हर्षोल्लास के साथ बहुत ही बहुत ही खुशी के साथ जैसे हम अपने लाला का जन्मदिन घर में मनाते हैं ये जन्माष्टमी महोत्सव कृष्णा कौशल वेलफेयर ट्रस्ट वालों लगातार ग्यारहवीं साल ਇੱਥੇ ਸਾਊਥ ਐਂਡ ਗਾਰਡਨ ਚ ਮਨਾਇਆ ਜਾ ਰਿਹਾ ਹੈ ਇਹ ਹਰ ਸਾਲ ਇਸ ਤਰ੍ਹਾਂ ਹੀ ਉសា ਹੁੰਦਾ ਹੈ ਲੋਕਾਂ ਦੇ ਵਿੱਚ ਉਹ ਸ਼ੁਰੂ ਕੀਰਤਨ ਸ਼ੁਰੂ ਹੋਣ ਤੋਂ ਪਹਿਲਾਂ ਸਾਡੇ 3-4 ਸੰਗੀਤਨ ਹੁੰਦੇ ਆ ਜਨਮਸ਼ਮੀ ਤੋਂ ਪਹਿਲਾਂ ਜਿਹਦੇ ਵਿੱਚ ਬ੍ਰਿੰਦਾਵਨ ਤੋਂ ਜਿਹੜੇ ਡਿਵੋਟੀ ਆਏ ਹੁੰਦੇ ਆ ਉਹ ਸੰਗੀਤਨ ਹਰੀਨਾਨ ਸੰਗੀਤਨ ਡਿਫਰੈਂਟ ਜਗ੍ਹਾ ਤੇ ਸਟੇਜ ਸ਼ੋਅ ਕਰਦੇ ਆ ਸਰਦਾਲੂ ਲੋਕਲ ਤੋਂ ਦੇਖੋ ਸਾਡੇ ਹੈ ਹੀ ਆ ਜਿਹੜੇ ਵੀ ਇਲਾਕਾ ਦੇ ਤੇ ਹੈਗੇ ਆ ਬਾਕੀ ਦਾ ਉਹ ਜਿਹੜੇ ਸਾਡੇ ਨਾਲ ਸਾਡੇ ٹرسٹ ਨਾਲ ਜੁੜੇ ਹੋਏ ਆ ਉਹ ਬਾਹਰੋਂ ਵੀ ਪੁਛਾਂਦੇ ਆ ਇਹ ਜਨਮ ਅਸ਼ਟਮੀ ਮੌਸਮ ਕ੍ਰਿਸ਼ਨਾ ਕੌਨਸਟੈਂਸ ਸੋਸ ਵੈਲਫੇਅਰ ٹرسٹ ਵੱਲੋਂ ਲਗਾਤਾਰ 11ਵਾਂ ਸਾਲ ਇੱਥੇ ਸਾਊਥ ਐਂਡ ਗਾਰਡਨ 'ਚ ਮਨਾਇਆ ਜਾ ਰਿਹਾ ਹੈ ਇਹ ਹਰ ਸਾਲ ਇਸ ਤਰ੍ਹਾਂ ਹੀ ਉਤਸ਼ਾਹ ਹੁੰਦਾ ਹੈ ਲੋਕਾਂ ਦੇ ਵਿੱਚ ਉਹ ਸ਼ੁਰੂ ਕੀਰਤਨ ਸ਼ੁਰੂ ਹੋਣ ਤੋਂ ਪਹਿਲਾਂ ਸਾਡੇ 3-4 ਸੰਗੀਤਨ ਹੁੰਨੇ ਆ ਆ ਜਨਮ ਅਸ਼ਟਮੀ ਤੋਂ ਪਹਿਲਾਂ ਜਿਹਦੇ ਵਿੱਚ ਬ੍ਰਿੰਦਾਵਨ ਤੋਂ ਜਿਹੜੇ ਡਿਵੋਟੀ ਆਏ ਹੁੰਦੇ ਆ ਉਹ ਸੰਗੀਤਨ ਹਰੀ ਨਾਮ ਸੰਗੀਤਨ ਡਿਫਰੈਂਟ ਜਗ੍ਹਾ ਤੇ ਸਟੇਜ 'ਤੇ ਸ਼ੋਅ ਕਰਦੇ ਆਂ ਤੇ ਅੱਜ ਸਾਡਾ ਇੱਥੇ ਉਹਨਾਂ ਦੇ ਬ੍ਰਿੰਦਾਵਨ ਜਿਹੜੇ ਡਿਵੋਟੀ ਆਏ ਹੋ ਉਹਨਾਂ ਦੁਆਰਾ ਹੀ ਹਰੀਨਾਮ ਸੰਕੇਤਨ ਹੋਗਾ ਅਭਿਸ਼ੇਕ ਹੋਗਾ ਜਨਰਲ ਪਬਲਿਕ ਲਈ 12 ਵਜੇ ਮਹਾ ਅਭਿਸ਼ੇਕ ਹੋਗਾ ਔਰ ਲੰਗਰ ਪ੍ਰਸ਼ਾਦ ਦੀ ਸਭ ਦੀ ਵਿਵਸਥਾ ਹੈ ਛਰਦਾਲੂ ਲੋਕਲ ਸ ਤੋਂ ਦੇਖੋ ਸਾਡੇ ਹੈ ਹੀ ਹੈ ਜਿਹੜੇ ਵੀ ਇਲਾਕਾ ਦੇ ਤੇ ਹੈਗੇ ਆ ਬਾਕੀ ਦਾ ਉਸ ਜਿਹੜੇ ਸਾਡੇ ਨਾਲ ਸਾਡੇ ਟਰਸ ਨਾਲ ਜੁੜੇ ਹੋਏ ਆ ਉਹ ਬਾਹਰੋਂ ਵੀ ਪੁਛਾਂਦੇ ਆ ਸਾਡਾ ਕ੍ਰਿਸ਼ਨ ਕੌਂਸਲ ਵੈਲਫੇਅਰ ਟਰਸ ਹਰ ਸਾਲ ਜਨਵਰੀਸਤੀ ਬਣਾਉਂਦਾ ਹੁਣ 11ਵਾਂ ਸਾਲ ਹੈ ਕੀ ਸਾਰੇ ਇਲਾਕੇ ਦੇ ਵਿੱਚ ਇਸ ਤਿਉਹਾਰ ਨੂੰ ਬਣਾਉਣ ਵਾਸਤੇ ਬਹੁਤ ਉਤਸ਼ਾਹ ਹੁੰਦਾ ਹਰ ਬੰਦਾ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਸੀ। ਤੋਂ ਹਰ ਸਾਲ ਕੀ ਤਰ੍ਹਾਂ ਇਸ ਵਾਰ ਵੀ ਸਾਊਥ ਏਂਡ ਗਾਰਡਨ ਮੇ ਕ੍ਰਿਸ਼ਨਾ ਕਮਿਊਨਿਟੀ ਐਂਡ ਵੈਲਫੇਅਰ ਟਰਸਟ ਕੇ ਦੁਆਰਾ ਜਨਮ ਅਸ਼ਟਮੀ ਦਾ ਕਾਰਜਕ੍ਰਮ ਕੀਤਾ ਜਾ ਰਹਾ ਹੈ। ਤੋਂ ਆਪ ਸਭ ਭਗਤੋਂ ਸੇ ਪ੍ਰਾਰਥਨਾ ਹੈ ਕਿ ਯਹਾਂ ਪਰ ਆਏ ਔਰ ਠਾਕੁਰ ਜੀ ਦਾ ਦਰਸ਼ਨ ਕਰੇ ਔਰ ਆਪਣੇ ਜੀਵਨ ਕੋ ਸਫਲ ਬਣਾਏ ਹਰੇ ਕ੍ਰਿਸ਼ਨਾ। ਅੱਜ ਹਮ ਸਭ ਜਹਾਂ ਪੇ ਮਿਲ ਕੇ ਸਾਊਥ ਏਂਡ ਗਾਰਡਨ ਮੇ ਫਰਬੋਸ ਹਰਸ਼ੋਲਾਸ ਕੇ ਸਾਥ ਕਾਨਾ ਜੀ ਕਾ ਜਨਮ ਅਸ਼ਟਮੀ ਕਾ ਉਤਸਵ ਮਨਾਨੇ ਜਾ ਰਹੇ ਹੈ। ਹਰੇ ਕ੍ਰਿਸ਼ਨਾ ਹਰੀ ਬ Uh, जैसे सब जानते हैं कि पूरी दुनिया में भगवान कृष्ण का जन्म उत्सव बहुत ही उत्सव से मनाया जाता है ऐसे ही हम पिछले 11 साल से बहुत कोशिश करते हैं कि पूरा साल हम इंतज़ार करते हैं कि लाला का जन्मदिन कैसे मनाएं उसी उल्लास में उसी तैयारियों के साथ आज फिर से हम लाला का जन्मदिन मनाने जा रहे हैं uh, हम कोशिश कर रहे हैं कि कहीं भी हमसे कोई ऐसी गलती ना हो जाए कि, कि किसी भी तरह का किसी को कोई कष्ट आए लेकिन हम और हमारी पूरी टीम में सब लोगों के साथ जो भी यहाँ दर्शन करने आते हैं सब बहुत ही हर्षो उल्लास के साथ बहुत ही बहुत ही खुशी के साथ जैसे हम अपने लाला का जन्मदिन घर में मनाते ही हैं वैसे ही हम भगवान कृष्ण के जन्मदिन को बहुत ही बहुत ही प्यार से बहुत ही उत्साह से मनाते हैं जितने भी लोग ये देख रहे हैं उन सब से यही रिक्वेस्ट है कि यहाँ पर आइए नाचिए गाइए खुशियाँ मनाइए प्रसाद खाइए कि वो सबके घर में खुशियाँ लाए सबके घर में भक्ति लाए ਹਰੀਕ੍ਰਿਸ਼ਨ ਹਰੀਪੂਜ ਤਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਅਸ਼ਟਮੀ ਦੀਆਂ ਸਾਰੇ ਅੱਜ ਬੜੇ ਚਾਅ ਨਾਲ ਪਹੁੰਚ ਰਹੇ ਨੇ ਜੀ ਕਿ ਜਨਮ ਅਸ਼ਟਮੀ ਦਾ ਇਤਿਹਾਸ ਅਸੀਂ 10-11 ਸਾਲਾਂ ਤੋਂ ਹਰ ਸਾਲ ਮਨਾ ਰਹੇ ਆਂ ਬੜੇ ਧੂਮ-ਧਾਮ ਨਾਲ ਇਸ ਹਾਲੂ ਜਿਹੜੇ ਸਾਡੇ ਬਾਹਰੋਂ ਬਰਿੰਦਾਵਨ ਤੋਂ ਆਉਂਦੇ ਨੇ ਉਹ 3-4 ਦਿਨ ਦਾ ਸਾਡਾ ਪ੍ਰੋਗਰਾਮ ਕੰਟੀਨਿਊ ਹੁੰਦਾ ਵਾ ਅੱਜ ਸਾਡਾ ਜਨਮ ਅਸ਼ਟਮੀ ਦਾ ਜਿਹੜਾ ਪ੍ਰੋਗਰਾਮ ਆ ਇਹ ਸਾਰਾ ਧੂਮ-ਧਾਮ ਨਾਲ ਅਸੀਂ ਮਨਾ ਰਹੇ ਆਂ